ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਸੰਗਤ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਪੰਛੀ, ਪਰਿੰਦੇ, ਜਾਨਵਰਾਂ ਦੀ ਮਦਦ ਕਰਨ ਦਾ ਸਾਨੂੰ ਕੀ ਫਲ ਮਿਲਦਾ ਹੈ, ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੱਸਣ ਜਾ ਰਹੇ ਹਾਂ। ਸੰਗਤ ਜੀ, ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਸਾਡੇ ਬਜ਼ੁਰਗ ਇਹ ਗੱਲ ਕਈ ਵਾਰ ਸਾਨੂੰ ਸਮਝਾਉਂਦੇ ਹਨ ਕਿ ਜਿਹੜਾ ਵੀ ਮਨੁੱਖ ਇਹ ਪੰਛੀ, ਪਰਿੰਦੇ, ਜਾਨਵਰਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਮਦਦ ਕਰਦਾ ਹੈ ਤਾਂ ਉਹਨੂੰ ਬਹੁਤ ਜ਼ਿਆਦਾ ਫਲ ਮਿਲਦਾ ਹੈ। 8 ਫਾਇਦੇ ਉਸ ਇਨਸਾਨ ਨੂੰ ਹੁੰਦੇ ਹਨ ਇਹ ਨੇਕ ਕੰਮ ਕਰਨ ਦੇ। ਤਾਂ ਉਹ 8 ਫਾਇਦੇ ਕਿਹੜੇ ਹੁੰਦੇ ਹਨ, ਇਹਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੈਸੇ ਤਾਂ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਜੀ ਦੀ ਬਣਾਈ ਹੋਈ ਇਹ ਜੀਆ ਜੰਤ, ਭਾਵ ਕਿ ਪੰਛੀ, ਪਰਿੰਦੇ, ਜਾਨਵਰ, ਇਹ ਕਿਸੇ ਦੇ ਮੁਹਤਾਜ ਨਹੀਂ ਹੁੰਦੇ। ਪਰਮਾਤਮਾ ਨੇ ਜੋ ਵੀ ਇਹਨਾਂ ਦੀ ਰੋਜੀ ਰੋਟੀ ਲਿਖੀ ਹੈ, ਇਹ ਉਹ ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਸਵੇਰ ਤੋਂ ਹੀ ਨਿਕਲ ਜਾਂਦੇ ਹਨ, ਭਾਵ ਕਿ ਆਪਣਾ ਚੋਗਾ ਆਪ ਚੋਗਦੇ ਹਨ। ਪਰ ਕਈ ਵਾਰ ਪਰਮਾਤਮਾ ਵਾਹਿਗੁਰੂ ਜੀ ਸਾਡੇ ਤੇ ਦਇਆ ਕਰਦੇ ਹਨ, ਤਰਸ ਕਰਦੇ ਹਨ, ਸਾਡੇ ਹੱਥੋਂ ਇਹ ਨੇਕ ਕੰਮ ਕਰਵਾਉਂਦੇ ਹਨ। ਸਿਆਣੇ ਕਹਿੰਦੇ ਹਨ ਕਿ ਜਦੋਂ ਆਪਾਂ ਕਿਸੇ ਵੀ ਪੰਛੀ, ਪਰਿੰਦੇ, ਜਾਨਵਰ ਦੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰਦੇ ਹਾਂ, ਇਹ ਬੇਜ਼ੁਬਾਨਾਂ ਦਾ ਕਿਸੇ ਵੀ ਤਰੀਕੇ ਦੇ ਨਾਲ ਭਲਾ ਕਰਦੇ ਹਾਂ, ਤਾਂ ਇਹ ਭਲੇ ਦੇ ਬਦਲੇ ਵਾਹਿਗੁਰੂ ਜੀ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਹਨ। ਤੇ ਸਭ ਤੋਂ ਪਹਿਲੀ ਕਿਰਪਾ, ਸਭ ਤੋਂ ਪਹਿਲਾ ਫਾਇਦਾ ਸਾਨੂੰ ਕੀ ਮਿਲਦਾ ਹੈ ਇਹ ਨੇਕ ਕੰਮ ਕਰਨ ਦਾ? ਸਾਡਾ ਚੰਗਾ ਕਰਮ ਬਣਦਾ ਹੈ। ਤੇ ਸਾਨੂੰ ਇਹ ਗੱਲ ਵਾਰ-ਵਾਰ ਸਮਝਾਈ ਜਾਂਦੀ ਹੈ ਕਿ ਸਾਨੂੰ ਜੋ ਮਿਲਦਾ ਹੈ ਆਪਣੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ। ਤਾਂ ਜੋ ਆਪਣੇ ਨੇਕ ਕੰਮ ਕਰਾਂਗੇ ਤੇ ਚੰਗਾ ਕਰਮ ਕਰਾਂਗੇ ਤਾਂ ਇਹ ਚੰਗੇ ਕਰਮ ਦੇ ਬਦਲੇ ਸਾਨੂੰ ਫਲ ਵੀ ਚੰਗਾ ਮਿਲੇਗਾ। ਮਹਾਂਪੁਰਖ ਜੀ ਕਹਿੰਦੇ ਹਨ ਕਿ ਆਪਾਂ ਜਦੋਂ ਕਿਸੇ ਵੀ ਮਨੁੱਖ ਦੀ, ਕਿਸੇ ਵੀ ਜੀਵ ਜੰਤੂ ਦੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰਦੇ ਹਾਂ, ਕਿਸੇ ਬੇਸਹਾਰੇ ਦਾ ਸਹਾਰਾ ਬਣਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ।
ਸਾਡੇ ਇਹਨਾਂ ਦੋਹਾਂ ਹੱਥਾਂ ਰਾਹੀਂ ਕੀਤੀ ਹੋਈ ਮਦਦ, ਕੀਤਾ ਹੋਇਆ ਕਿਸੇ ਦਾ ਭਲਾ ਸਾਡੇ ਕੋਲ ਕਈ ਹੱਥਾਂ ਦੇ ਰਾਹੀਂ ਵਾਪਸ ਆਉਂਦਾ ਹੈ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਰ ਇੱਕ ਕਰਮ ਦਾ ਫਲ ਸਾਨੂੰ ਕਈ ਗੁਣਾ ਕਰਕੇ ਮੋੜਦੇ ਹਨ। ਮਾੜੇ ਕੰਮ ਕਰਦੇ ਹਾਂ ਤਾਂ ਮਾੜੇ ਕਰਮ ਬਣਦੇ ਹਨ ਤੇ ਉਹ ਮਾੜੇ ਕਰਮਾਂ ਦਾ ਫਲ ਵੀ ਕਈ ਗੁਣਾ ਹੋ ਕੇ ਮਿਲਦਾ ਹੈ। ਜੇ ਚੰਗੇ ਕੰਮ ਕਰਾਂਗੇ ਤਾਂ ਚੰਗੇ ਕਰਮ ਬਣਨਗੇ ਤੇ ਚੰਗੇ ਕਰਮਾਂ ਦਾ ਫਲ ਵੀ ਸਾਨੂੰ ਕਈ ਗੁਣਾ ਹੋ ਕੇ ਮਿਲੇਗਾ। ਇਸ ਕਰਕੇ ਪਹਿਲਾ ਫਾਇਦਾ ਤਾਂ ਸਾਨੂੰ ਇਹ ਮਿਲਦਾ ਹੈ, ਨੇਕ ਕੰਮ ਕਰਕੇ ਸਾਡਾ ਚੰਗਾ ਕਰਮ ਬਣਦਾ ਹੈ। ਦੂਜਾ, ਸਾਨੂੰ ਵਾਹਿਗੁਰੂ ਜੀ ਦੀ ਖੁਸ਼ੀ ਮਿਲਦੀ ਹੈ, ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਹਨ, ਜਦੋਂ ਆਪਾਂ ਇਹ ਪੰਛੀ ਪਰਿੰਦਿਆਂ ਦਾ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰਦੇ ਹਾਂ ਤਾਂ ਪੰਛੀ ਪਰਿੰਦੇ ਜਾਨਵਰ ਬੋਲ ਨਹੀਂ ਸਕਦੇ, ਪਰ ਸਾਡੇ ਲਈ ਅੰਦਰੋਂ ਦੁਆਵਾਂ ਅਸੀਸਾਂ ਕਰਦੇ ਹਨ। ਇਹ ਜਿਸ ਵੀ ਘਰ ਜਾਂਦੇ ਹਨ, ਜਿਸ ਵੀ ਘਰ ਦਾ ਖਾਂਦੇ ਹਨ, ਉਹਦੇ ਲਈ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਦੇ ਹਨ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਇਸ ਬੰਦੇ ਨੇ ਮੇਰਾ ਢਿੱਡ ਭਰਿਆ, ਮੇਰੀ ਮਦਦ ਕੀਤੀ, ਤੁਸੀਂ ਇਹਦੀ ਮਦਦ ਕਰਨਾ, ਤੁਸੀਂ ਇਹਦਾ ਢਿੱਡ ਭਰਨਾ। ਭਾਵ ਕਿ ਪੰਛੀ ਪਰਿੰਦੇ ਸਾਡੇ ਘਰ ਦੀਆਂ ਬਰਕਤਾਂ ਦੀ ਅਰਦਾਸ ਕਰਦੇ ਹਨ। ਸਾਡੇ ਸਿਆਣੇ ਕਹਿੰਦੇ ਹਨ ਕਿ ਬੇਜ਼ੁਬਾਨਾਂ ਦੀਆਂ ਦੁਆਵਾਂ ਅਸੀਸਾਂ, ਇਹਨਾਂ ਦੀ ਧੁਰ ਅੰਦਰੋਂ ਨਿਕਲੀ ਆਵਾਜ਼ ਧੁਰ ਦਰਗਾਹ ਤੱਕ ਪਹੁੰਚਦੀ ਹੈ। ਉਸ ਤੋਂ ਬਾਅਦ ਸਿਆਣੇ ਕਹਿੰਦੇ ਕਿ ਜਦੋਂ ਆਪਾਂ ਪੰਛੀ ਪਰਿੰਦੇ ਦੇ ਨਾਲ ਸਮਾਂ ਬਿਤਾਉਂਦੇ ਹਾਂ ਤਾਂ ਮਨ ਨੂੰ ਬਹੁਤ ਸ਼ਾਂਤੀ, ਸਕੂਨ ਮਿਲਦਾ ਹੈ। ਇਨਸਾਨ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਚਿੰਤਾ ਹੋਵੇ, ਕੋਈ ਵੀ ਟੈਨਸ਼ਨ ਹੋਵੇ, ਡਿਪਰੈਸ਼ਨ ਹੋਵੇ, ਤਾਂ ਇਹਨਾਂ ਦੇ ਨਾਲ ਸਮਾਂ ਬਿਤਾਉਣ ਦੇ ਨਾਲ ਬੰਦਾ ਸਭ ਕੁਝ ਭੁੱਲ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਇਹ ਬੇਜ਼ੁਬਾਨਾਂ ਨੂੰ ਪਿਆਰ ਕਰਦੇ ਹਾਂ, ਇਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ, ਤਾਂ ਇਹ ਸਾਡੇ ਨਾਲੋਂ ਵੀ ਦੁੱਗਣਾ ਪਿਆਰ ਸਾਨੂੰ ਦਿੰਦੇ ਹਨ। ਕਈ ਵਾਰ ਡਾਕਟਰ ਸਲਾਹ ਦਿੰਦੇ ਹਨ ਕਿ ਜੇਕਰ ਦਿਮਾਗ 'ਤੇ ਕੋਈ ਪਰੇਸ਼ਾਨੀ ਹੈ, ਟੈਨਸ਼ਨ ਹੈ, ਤਾਂ ਕੁਝ ਸਮਾਂ ਪੇੜ ਪੌਦਿਆਂ, ਪੰਛੀਆਂ ਦੇ ਨਾਲ ਸਮਾਂ ਬਿਤਾਓ, ਕਿਉਂਕਿ ਇਹਨਾਂ ਦੇ ਨਾਲ ਸਮਾਂ ਬਿਤਾ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ। ਉਹ ਪੈਸੇ ਦੇ ਨਾਲ ਵੀ ਨਹੀਂ ਮਿਲ ਸਕਦਾ, ਉਹ ਕਿਸੇ ਦਵਾਈ ਦੇ ਨਾਲ ਵੀ ਨਹੀਂ ਮਿਲ ਸਕਦਾ, ਜੋ ਇਹ ਸਾਡੇ ਮਨ ਨੂੰ ਸ਼ਾਂਤੀ ਦਿੰਦੇ ਹਨ, ਸਕੂਨ ਦਿੰਦੇ ਹਨ, ਸਾਡੇ ਮਨ ਨੂੰ ਅਸਲ ਖੁਸ਼ੀ ਦਾ ਅਨੁਭਵ ਕਰਵਾਉਂਦੇ ਹਨ, ਸਾਡੇ ਮਨ ਦੇ ਕਈ ਦੋਸ਼ ਖਤਮ ਹੁੰਦੇ ਹਨ। ਉਸ ਤੋਂ ਬਾਅਦ ਸਿਆਣੇ ਕਹਿੰਦੇ ਹਨ ਕਿ ਜਦੋਂ ਆਪਾਂ ਇਹ ਨੇਕ ਕੰਮ ਕਰਦੇ ਹਾਂ ਤਾਂ ਇਹ ਨੇਕ ਕੰਮ ਦਾ ਅਸਰ ਸਾਡੇ ਬੱਚਿਆਂ 'ਤੇ ਵੀ ਬਣਦਾ ਹੈ। ਸਾਡੇ ਬੱਚਿਆਂ ਨੂੰ ਸਾਡੇ ਵਿੱਚੋਂ ਇਹ ਗੁਣ ਮਿਲ ਜਾਂਦੇ ਹਨ, ਕਿਉਂਕਿ ਸੰਗਤ ਜੀ, ਕਿਸੇ ਵੀ ਕਿਉਂਕਿ ਸੰਗਤ ਜੀ, ਕਿਸੇ ਦੀ ਮਦਦ ਕਰਨਾ, ਕਿਸੇ ਦਾ ਭਲਾ ਕਰਨਾ, ਇਹ ਹਰ ਇੱਕ ਦੀ ਵੱਸ ਦੀ ਗੱਲ ਨਹੀਂ। ਇਹ ਕਿਰਪਾ ਵੀ ਕਿਸੇ ਕਿਸੇ ਤੇ ਹੁੰਦੀ ਹੈ। ਤਾਂ ਤੁਸੀਂ ਕਰਮਾਂ ਵਾਲੇ ਹੋ, ਪਰਮਾਤਮਾ ਜੀ ਦੀ ਬਣਾਈ ਹੋਈ ਇਹ ਜੀਅ ਜੰਤ ਦੇ ਲਈ ਕੁਝ ਕਰਨ ਦੀ ਭਾਵਨਾ ਤੁਹਾਡੇ ਮਨ ਦੇ ਵਿੱਚ ਹੈ। ਤੁਸੀਂ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਜੀਅ ਜੰਤ ਦੇ ਪ੍ਰਤੀ ਮਨ ਵਿੱਚ ਤਰਸ ਦੀ, ਦਇਆ ਦੀ ਭਾਵਨਾ ਰੱਖਦੇ ਹੋ। ਬਹੁਤ ਚੰਗਾ ਗੁਣ ਹੈ, ਨੇਕ ਗੁਣ ਹੈ। ਤੇ ਜੇਕਰ ਇਹ ਗੁਣ ਤੁਹਾਡੇ ਵਿੱਚ ਹੈ ਤਾਂ ਤੁਹਾਨੂੰ ਦੇਖ ਕੇ ਤੁਹਾਡੇ ਬੱਚਿਆਂ ਦੇ ਵਿੱਚ ਵੀ ਜ਼ਰੂਰ ਆਵੇਗਾ। ਕਿਉਂਕਿ ਸੰਗਤ ਜੀ, ਅਸੀਂ ਜੋ ਵੀ ਕੰਮ ਕਰਦੇ ਹਾਂ, ਸਾਡੇ ਬੱਚੇ ਸਾਡੇ ਵੱਲ ਦੇਖ ਕੇ ਉਹੀ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹਨ। ਜੇ ਅੱਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਦੇ ਹਾਂ ਤਾਂ ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਨਹੀਂ ਪਵੇਗਾ, ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਹੀ ਸਿੱਖ ਜਾਣਗੇ। ਕਿਸੇ ਦੀ ਮਦਦ ਕਰਨਾ, ਕਿਸੇ ਬੇਸਹਾਰੇ ਦਾ ਸਹਾਰਾ ਬਣਨਾ, ਇਹ ਬਹੁਤ ਹੀ ਨੇਕ ਗੁਣ ਹੈ ਅਤੇ ਇਸ ਦਾ ਅਸਰ ਸਾਡੇ ਬੱਚਿਆਂ 'ਤੇ ਵੀ ਚੰਗਾ ਹੀ ਪੈਂਦਾ ਹੈ। ਇਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਆਪਾਂ ਇਹ ਬੇਜ਼ੁਬਾਨਾਂ ਦੀ ਮਦਦ ਕਰਦੇ ਹਾਂ, ਸਾਡੇ ਕਈ ਗ੍ਰਹਿ ਦੋਸ਼, ਕਰਮ ਦੋਸ਼ ਮਿਟ ਜਾਂਦੇ ਹਨ। ਭਾਵ ਕਿ ਸਾਡੀ ਜ਼ਿੰਦਗੀ ਵਿੱਚ ਜੋ ਵੀ ਦੁੱਖ ਦਲਿੱਦਰ ਸਾਡੇ ਕਰਮਾਂ ਵਿੱਚ ਲਿਖੇ ਹੁੰਦੇ ਹਨ, ਉਹ ਮਿਟ ਜਾਂਦੇ ਹਨ। ਸੋ ਮੁੱਕਦੀ ਗੱਲ ਇਹ ਕਿ ਅਸੀਂ ਜਦੋਂ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਚੰਗਾ ਕਰਮ ਕਰਦੇ ਹਾਂ, ਉਹਦਾ ਫਲ ਸਾਨੂੰ ਚੰਗਾ ਮਿਲਦਾ ਹੈ। ਇਹ ਚੰਗੇ ਕਰਮ ਬਣਾਉਣਾ ਤੇ ਫਲ ਮਿਲਣਾ। ਗਰਮੀ ਦੇ ਦਿਨ ਚੱਲ ਰਹੇ ਹਨ ਤੇ ਅੱਤ ਦੀ ਗਰਮੀ ਸੰਗਤ ਜੀ ਪੈ ਰਹੀ ਹੈ, ਤਾਂ ਗਰਮੀ ਦੇ ਦਿਨਾਂ ਦੇ ਵਿੱਚ ਆਪੋ ਆਪਣੀਆਂ ਸ਼ਰਤਾਂ ਦੇ ਉੱਤੇ ਪਾਣੀ ਦੇ ਬਰਤਨ, ਆਪੋ ਆਪਣੀਆਂ ਛੱਤਾਂ ਦੇ ਉੱਤੇ ਪਾਣੀ ਦੇ ਬਰਤਨ ਭਰ ਕੇ ਰੱਖੋ। ਕੁਝ ਨਾ ਕੁਝ ਦਾਣਾ ਚੋਗਾ ਆਪਣੀ ਛੱਤ ਦੇ ਉੱਤੇ ਰੱਖੋ, ਤਾਂ ਜੋ ਪੰਛੀ ਪਰਿੰਦੇ ਤੁਹਾਡੇ ਘਰ ਦੇ ਵਿੱਚ ਆਉਣ ਤਾਂ ਕੋਈ ਭੁੱਖਾ ਪਿਆਸਾ ਨਾ ਜਾਵੇ। ਵਾਹਿਗੁਰੂ ਜੀ ਸਾਡੇ 9 ਕੰਮ ਦੇ ਬਦਲੇ ਸਾਡੇ ਉੱਤੇ ਪਤਾ ਨਹੀਂ ਕਿੰਨੀ ਕੁ ਕਿਰਪਾ ਕਰਨਗੇ, ਕਿਉਂਕਿ ਜਦੋਂ ਅਸੀਂ ਪਰਮਾਤਮਾ ਜੀ ਦੀ ਬਣਾਈ ਹੋਈ ਸ੍ਰਿਸ਼ਟੀ ਦਾ ਧਿਆਨ ਰੱਖਦੇ ਹਾਂ, ਜੀਵ ਜੰਤੂਆਂ ਦਾ ਖਿਆਲ ਕਰਦੇ ਹਾਂ, ਇਹ ਸਾਰੇ ਹੀ ਵਾਹਿਗੁਰੂ ਜੀ ਦੀ ਜੀਅ ਜੰਤ ਹੈ। ਜਦੋਂ ਆਪਾਂ ਇਹਨਾਂ ਦਾ ਧਿਆਨ ਰੱਖਦੇ ਹਾਂ ਤਾਂ ਪਰਮਾਤਮਾ ਖੁਸ਼ ਹੁੰਦੇ ਹਨ, ਉਸ ਮਨੁੱਖ 'ਤੇ ਬੜੇ ਮਿਹਰਬਾਨ ਹੁੰਦੇ ਹਨ। ਤੇ ਜੇਕਰ ਕੋਈ ਮਨੁੱਖ ਸੋਹਣੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸ੍ਰਿਸ਼ਟੀ ਦੀ ਸੋਹਣੀ ਕੁਦਰਤ ਦੇ ਨਾਲ ਕਿਸੇ ਵੀ ਪ੍ਰਕਾਰ ਦੀ ਛੇੜਛਾੜ ਕਰਦਾ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਣਾਈ ਹੋਏ ਜੀਅ ਜੰਤਾਂ 'ਤੇ ਕਿਸੇ ਵੀ ਤਰ੍ਹਾਂ ਦੇ ਨਾਲ ਅੱਤਿਆਚਾਰ ਕਰਦਾ ਹੈ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਨਾਲ ਨਾਰਾਜ਼ ਵੀ ਹੋ ਜਾਂਦੇ ਹਨ। ਇਹ ਸਾਰੀ ਗੱਲਬਾਤ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਦੇ ਰਾਹੀਂ ਸਮਝਦੇ ਹਾਂ।
ਕਿਉਂਕਿ ਇਹ ਘਟਨਾ, ਇਹ ਸਾਖੀ ਸੁਣ ਕੇ ਸਾਨੂੰ ਗੱਲ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇਗੀ ਕਿ ਜਦੋਂ ਅਸੀਂ ਬੇਜ਼ੁਬਾਨਾਂ ਦੀ ਮਦਦ ਕਰਦੇ ਹਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿੰਜ ਮਿਹਰਬਾਨ ਹੁੰਦੇ ਹਨ। ਪਰ ਜੇਕਰ ਅਸੀਂ ਇਹ ਬੇਜ਼ੁਬਾਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਅੱਤਿਆਚਾਰ ਕਰਦੇ ਹਾਂ ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਆਓ ਸਾਖੀ ਨੂੰ ਸੁਣਦੇ ਹਾਂ। ਸੰਗਤ ਜੀ, ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੇ ਜੀਵਨ ਦੇ ਵਿੱਚ ਕਹਿੰਦੇ ਬਾਬਾ ਜੀ ਦੀ ਭਜਨ ਬੰਦਗੀ ਕਰ ਰਹੇ ਸਨ ਤਾਂ ਸਾਹਮਣੇ ਉਹਨਾਂ ਦਾ ਧਿਆਨ ਕਿਸਾਨ ਤੇ ਪਿਆ ਜੋ ਆਪਣੇ ਖੇਤਾਂ ਵਿੱਚ ਬਲਦਾਂ ਦੇ ਨਾਲ ਹਲ ਚਲਾ ਰਿਹਾ ਸੀ। ਕਹਿੰਦੇ ਗਰਮੀ ਦੇ ਦਿਨ ਸਨ, ਇਸ ਕਰਕੇ ਗਰਮੀ ਕਰਕੇ ਉਹ ਬਲਦਾਂ ਦਾ ਹਾਲ ਬੇਹਾਲ ਹੋਇਆ ਪਿਆ ਸੀ। ਗਰਮੀ ਕਾਰਨ ਉਹ ਬਲਦਾਂ ਦੀਆਂ ਜੀਭਾਂ ਬਾਹਰ ਨਿਕਲੀਆਂ ਸਨ, ਪਰ ਇਹ ਕਿਸਾਨ ਉਹਨਾਂ ਬਲਦਾਂ ਤੇ ਕੋਈ ਵੀ ਤਰਸ ਨਹੀਂ ਕਰ ਰਿਹਾ ਸੀ, ਬਲਕਿ ਹੋਰ ਉਹਨਾਂ ਨੂੰ ਮਾਰ-ਮਾਰ ਕੇ ਉਹਨਾਂ ਨੂੰ ਤੋਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਕਹਿੰਦੇ ਬਾਬਾ ਜੀ ਤੋਂ ਰਿਹਾ ਨਾ ਗਿਆ। ਬਾਬਾ ਜੀ ਉਹ ਕਿਸਾਨ ਦੇ ਕੋਲ ਗਏ ਤੇ ਕਹਿਣ ਲੱਗੇ, ਭਾਈ ਇਹ ਬੇਜ਼ੁਬਾਨਾਂ ਤੇ ਤਰਸ ਕਰ, ਦਇਆ ਕਰ, ਇਹਨਾਂ ਨੂੰ ਪਾਣੀ ਪਿਲਾ, ਕੁਝ ਦੇਰ ਆਰਾਮ ਕਰਨ ਦੇ, ਇਹਨਾਂ ਨੂੰ ਫਿਰ ਤੋਂ ਇਹਨਾਂ ਤੋਂ ਕੰਮ ਕਰਵਾ ਲਵੀਂ। ਪਰ ਕਹਿੰਦੇ ਉਹ ਕਿਸਾਨ ਕਹਿਣ ਲੱਗਾ, ਬਾਬਾ ਜੀ ਮੈਨੂੰ ਤੁਸੀਂ ਆਪਣੇ ਕੰਮ ਕਰਨ ਦਿਓ, ਤੁਸੀਂ ਆਪ ਜਾ ਕੇ ਕੰਮ ਕਰੋ, ਆਪਣਾ ਨਾਮ ਜਪੋ, ਮੈਨੂੰ ਪਤਾ ਹੈ ਕਿ ਮੈਂ ਇਹਨਾਂ ਤੋਂ ਕਿੰਜ ਕੰਮ ਲੈਣਾ ਹੈ। ਭਾਵ ਕਿ ਉਹਨੇ ਬਾਬਾ ਜੀ ਦੀ ਗੱਲ ਨਾ ਮੰਨੀ। ਬਾਬਾ ਜੀ ਦਾ ਮਨ ਬੜਾ ਉਦਾਸ ਹੋਇਆ। ਉੱਥੋਂ ਆ ਕੇ ਉਹਨਾਂ ਦਾ ਮਨ ਨਹੀਂ ਸੀ ਲੱਗ ਰਿਹਾ, ਧਿਆਨ ਵਾਰ-ਵਾਰ ਬਲਦਾਂ ਦੇ ਵਿੱਚ ਜਾ ਰਿਹਾ ਸੀ। ਕਹਿੰਦੇ ਅੱਧਾ ਕੁ ਘੰਟਾ ਇੰਤਜ਼ਾਰ ਕੀਤਾ, ਚਲੋ ਇਹ ਕਿਸਾਨ ਨੂੰ ਤਰਸ ਵੀ ਆਵੇਗਾ, ਉਹਨਾਂ ਨੂੰ ਪਾਣੀ ਪਿਲਾਵੇਗਾ, ਪਰ ਕਹਿੰਦੇ ਇੰਜ ਨਾ ਹੋਇਆ। ਬਾਬਾ ਜੀ ਨੇ ਅੱਧਾ ਕੁ ਘੰਟਾ ਇੰਤਜ਼ਾਰ ਕੀਤਾ, ਫਿਰ ਉਹ ਕਿਸਾਨ ਦੇ ਕੋਲ ਗਏ ਤੇ ਕਹਿਣ ਲੱਗੇ, ਭਾਈ ਇਹਨਾਂ ਤੇ ਥੋੜ੍ਹਾ ਜਿਹਾ ਤਰਸ ਕਰ, ਹੁਣ ਗਰਮੀ ਦੇ ਨਾਲ ਇਹਨਾਂ ਦਾ ਹਾਲੋਂ ਬੇਹਾਲ ਹੋਇਆ ਹੈ, ਇਹਨਾਂ ਦੀਆਂ ਜੀਭਾਂ ਬਾਹਰ ਆ ਚੁੱਕੀਆਂ ਹਨ, ਇਹਨਾਂ ਨੂੰ ਪਾਣੀ ਪਿਲਾ, ਥੋੜ੍ਹੀ ਦੇਰ ਆਰਾਮ ਕਰ ਲੈਣ ਦੇ, ਫਿਰ ਤੂੰ ਆਪਣਾ ਕੰਮ ਕਰਵਾ ਲਵੀਂ। ਪਰ ਕਹਿੰਦੇ ਉਹ ਕਿਸਾਨ ਨੂੰ ਗੁੱਸਾ ਆ ਗਿਆ। ਗੁੱਸੇ ਦੇ ਵਿੱਚ ਕਹਿਣ ਲੱਗਾ, ਬਾਬਾ ਜੀ ਤੁਸੀਂ ਵਾਰ-ਵਾਰ ਮੇਰਾ ਕੰਮ ਰੋਕਦੇ ਪਏ ਹੋ, ਤੁਹਾਨੂੰ ਮੈਂ ਕਿਹਾ ਕਿ ਤੁਸੀਂ ਜਾ ਕੇ ਆਪਣਾ ਕੰਮ ਕਰੋ, ਨਾਮ ਜਪੋ ਅਤੇ ਮੈਨੂੰ ਆਪਣਾ ਕੰਮ ਕਰਨ ਦਿਓ, ਮੈਨੂੰ ਪਤਾ ਹੈ ਕਿ ਮੈਂ ਆਪਣਾ ਕੰਮ ਕਿੰਜ ਕਰਨਾ ਹੈ। ਕਹਿੰਦੇ ਉਹ ਕਿਸਾਨ ਦੀ ਹਰ ਸਾਲ ਫਸਲ ਬਹੁਤ ਸੋਹਣੀ ਹੁੰਦੀ ਸੀ, ਸਾਰੇ ਪਿੰਡ ਨਾਲੋਂ ਜ਼ਿਆਦਾ ਝਾੜ ਹੁੰਦਾ ਸੀ, ਇਹਦੀ ਫਸਲ ਚੋਂ ਨਿਕਲਦਾ ਸੀ ਤੇ ਇਸ ਕਰਕੇ ਕਹਿੰਦੇ ਕਿ ਹਰ ਸਾਲ ਇਹ ਮਿਹਨਤ ਵੀ ਦੁੱਗਣੀ ਕਰਦਾ ਸੀ। ਕਹਿੰਦੇ ਜਦੋਂ ਬਾਬਾ ਜੀ ਨੂੰ ਇਹਨੇ ਇਸ ਤਰ੍ਹਾਂ ਸਿੱਧਾ ਹੀ ਜਵਾਬ ਦੇ ਦਿੱਤਾ ਤੇ ਕਹਿਣਾ ਮੰਨਿਆ ਨਾ, ਤਾਂ ਬਾਬਾ ਜੀ ਦੁਖੀ ਮਨ ਦੇ ਨਾਲ, ਉਦਾਸ ਮਨ ਦੇ ਨਾਲ ਉੱਥੋਂ ਵਾਪਸ ਆ ਗਏ।
ਅਤੇ ਆਉਂਦੇ ਆਉਂਦੇ ਸਹਿ ਸੁਭਾਅ ਹੀ ਇਹਨਾਂ ਦੇ ਮੁਖ ਚੋਂ ਇਹ ਬਚਨ ਨਿਕਲੇ ਕਿ ਤੈਨੂੰ ਕੀ ਲੱਗਦਾ ਕਿ ਤੇਰੀ ਮਿਹਨਤ ਕਰਕੇ ਹੀ ਤੇਰੀ ਫਸਲ ਹੁੰਦੀ ਹੈ? ਫਸਲ ਹੋਣੀ ਹੈ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ। ਜੇ ਤੂੰ ਇਹਨਾਂ ਬੇਜ਼ਬਾਨਾਂ ਤੇ ਤਰਸ ਨਹੀਂ ਕਰ ਰਿਹਾ ਤਾਂ ਗੁਰੂ ਤੇਰੇ ਤੇ ਤਰਸ ਕਿੰਜ ਕਰਨਗੇ? ਕਹਿੰਦੇ ਬਾਬਾ ਜੀ ਸਹਿ ਸੁਭਾਅ ਹੀ ਇਹ ਬੋਲ ਕੇ ਬਚਨ ਉੱਥੋਂ ਵਾਪਸ ਆ ਗਏ, ਕਿਉਂਕਿ ਸੰਗਤ ਜੀ, ਸੰਤ ਮਹਾਂਪੁਰਖ ਜੀ ਕਦੇ ਵੀ ਕਿਸੇ ਨੂੰ ਬਦਦੁਆ ਨਹੀਂ ਦਿੰਦੇ, ਕੋਈ ਮਾੜਾ ਬਚਨ ਨਹੀਂ ਕਰਦੇ। ਪਰ ਜਦੋਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦਾ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਦਾ ਦਿਲ ਦੁਖਦਾ ਹੈ ਤਾਂ ਗੱਲ ਆਪਣੇ ਆਪ ਹੀ ਪਰਮਾਤਮਾ ਜੀ ਤੱਕ ਪਹੁੰਚ ਜਾਂਦੀ ਹੈ। ਕਹਿੰਦੇ ਬਸ ਬਾਬਾ ਜੀ ਤਾਂ ਉੱਥੋਂ ਆ ਗਏ, ਪਰ ਕਹਿੰਦੇ ਉਸੇ ਹੀ ਦਿਨ ਉਹ ਕਿਸਾਨ ਦੇ ਬਲਦਾਂ ਦੇ ਵਿੱਚੋਂ ਇੱਕ ਬਲਦ ਦੀ ਗਰਮੀ ਕਾਰਨ ਮੌਤ ਹੋ ਗਈ ਅਤੇ ਦੂਸਰਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਕਹਿੰਦੇ ਇੱਦਾਂ ਹੀ ਸਮਾਂ ਬੀਤਦਾ ਗਿਆ, ਫਸਲ ਪੱਕ ਕੇ ਤਿਆਰ ਹੋ ਗਈ। ਕਹਿੰਦੇ ਦੇਖਣ ਨੂੰ ਲੱਗ ਰਹੀ ਸੀ ਇਸ ਵਾਰ ਵੀ ਕਿਸਾਨ ਦੀ ਫਸਲ ਸੋਹਣੀ ਹੈ, ਬਹੁਤ ਜ਼ਿਆਦਾ ਝਾੜ ਹੈ। ਪਰ ਕਹਿੰਦੇ ਜਦੋਂ ਫਸਲ ਕੱਟੀ ਵੱਢੀ ਗਈ, ਝਾੜੀ ਗਈ ਤਾਂ ਫਸਲ ਦੇ ਵਿੱਚੋਂ ਦਾਣੇ ਹੀ ਨਹੀਂ ਨਿਕਲੇ। ਕਹਿੰਦੇ ਦੇਖ ਕੇ ਸਾਰੇ ਹੈਰਾਨ ਹੋ ਗਏ ਕਿ ਇਹ ਕਿਸਾਨ ਦੇ ਪਿਤਾ ਜੀ ਨੇ ਇਹਨੂੰ ਪੁੱਛਿਆ, ਭਾਈ ਤੂੰ ਤਾਂ ਮਿਹਨਤ ਵੀ ਬਹੁਤ ਕੀਤੀ ਸੀ, ਫਿਰ ਕੀ ਘਾਟ ਰਹਿ ਗਈ? ਹਰ ਸਾਲ ਸਾਰੇ ਪਿੰਡ ਨਾਲੋਂ ਜ਼ਿਆਦਾ ਝਾੜ ਨਿਕਲਦਾ ਸੀ ਆਪਣੀ ਫਸਲ 'ਚੋਂ, ਇਸ ਵਾਰ ਕੀ ਹੋ ਗਿਆ? ਕਹਿੰਦੇ ਇੱਧਰ ਕਿਸਾਨ ਨੂੰ ਵੀ ਹੁਣ ਤੱਕ ਸਮਝ ਆ ਚੁੱਕੀ ਸੀ ਕਿ ਲੱਗਦਾ ਮੈਂ ਉਹ ਕਮਾਈ ਵਾਲੇ ਮਹਾਂਪੁਰਖਾਂ ਦੀ ਉੱਦਣ ਗੱਲ ਨਹੀਂ ਮੰਨੀ, ਇਸੇ ਹੀ ਕਰਕੇ ਇਹ ਸਭ ਕੁਝ ਹੋਇਆ। ਕਹਿੰਦੇ ਉਹਨੇ ਸਾਰੀ ਗੱਲ ਆਪਣੇ ਪਿਤਾ ਜੀ ਨੂੰ ਦੱਸੀ। ਪਿਤਾ ਜੀ ਝੱਟ ਹੀ ਸਮਝ ਗਏ ਇਹਨੇ ਤਾਂ ਬਹੁਤ ਵੱਡੀ ਗਲਤੀ ਕੀਤੀ ਹੈ, ਕਿਉਂਕਿ ਉਹ ਸੰਤ ਮਹਾਂਪੁਰਖਾਂ ਦੀ ਕਮਾਈ ਨੂੰ ਜਾਣਦੇ ਸਨ। ਕਹਿੰਦੇ ਬਾਬਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਗੱਲਾਂ ਕਰਦੇ ਸਨ। ਜਦੋਂ ਵੀ ਕਿਸੇ ਨੇ ਆਪਣੀ ਕੋਈ ਵੀ ਦੁੱਖ ਤਕਲੀਫ ਲੈ ਕੇ ਬਾਬਾ ਜੀ ਦੇ ਕੋਲ ਜਾਣਾ ਤਾਂ ਬਾਬਾ ਜੀ ਕਹਿਣਾ, ਗੁਰੂ ਸਾਹਿਬ ਜੀ ਨੂੰ ਪੁੱਛ ਕੇ ਦੱਸਾਂਗਾ। ਅਤੇ ਕਹਿੰਦੇ ਬਾਅਦ ਦੇ ਵਿੱਚ ਜੋ ਵੀ ਦੱਸਣਾ ਉਹ ਗੱਲ 100% ਸੱਚ ਹੁੰਦੀ ਸੀ। ਇਸ ਕਰਕੇ ਉਹ ਕਿਸਾਨ ਦੇ ਪਿਤਾ ਜੀ ਉਹ ਬਾਬਾ ਜੀ ਦੀ ਕਮਾਈ ਨੂੰ ਜਾਣਦੇ ਸੀ ਤੇ ਉਸੇ ਵੇਲੇ ਹੀ ਆਪਣੇ ਪੁੱਤਰ ਨੂੰ ਬਾਂਹ ਫੜ ਕੇ ਬਾਬਾ ਜੀ ਦੇ ਕੋਲ ਲੈ ਗਏ ਅਤੇ ਜਾ ਕੇ ਮਾਫੀ ਮੰਗੀ, ਬਾਬਾ ਜੀ ਸਾਨੂੰ ਮਾਫ ਕਰ ਦਿਓ, ਮੇਰੇ ਇਹ ਪੁੱਤਰ ਨੂੰ ਮਾਫ ਕਰ ਦਿਓ, ਇਹਦੇ ਤੋਂ ਅਣਜਾਣ ਪੁਣੇ 'ਚ ਗਲਤੀ ਹੋਈ ਹੈ। ਤਾਂ ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ ਕਿ ਭਾਈ ਮੈਂ ਨਹੀਂ ਕੁਝ ਵੀ ਕਿਹਾ, ਨਾ ਮੈਂ ਕੁਝ ਕੀਤਾ, ਪਰ ਉਹ ਪਰਮਾਤਮਾ ਜੀ ਸਭ ਦੇਖਦੇ ਨੇ। ਜਦੋਂ ਕੋਈ ਵੀ ਇਨਸਾਨ ਉਹਦੇ ਜੀਅ ਜੰਤਾਂ 'ਤੇ ਤਰਸ ਨਹੀਂ ਕਰਦਾ ਤਾਂ ਫਿਰ ਗੁਰੂ ਵੀ ਉਹਦੇ 'ਤੇ ਤਰਸ ਨਹੀਂ ਕਰਦਾ। ਇਸ ਕਰਕੇ ਗੁਰੂ ਦਾ ਡਰ ਸਾਡੇ ਮਨ ਦੇ ਵਿੱਚ ਹੋਣਾ ਜ਼ਰੂਰੀ ਹੈ। ਉਹ ਪਰਮਾਤਮਾ ਦੀ ਬਣਾਈ ਹੋਈ ਰਚਨਾ ਹੈ, ਸਾਰੇ ਜੀਵ ਪਰਮਾਤਮਾ ਦੇ ਬੱਚੇ ਹਨ, ਇਹ ਸਭ ਦੇ ਵਿੱਚ ਆਤਮਾ ਹੈ, ਇਹ ਸਭ ਨੂੰ ਦੁੱਖ ਦਰਦ ਹੁੰਦਾ ਹੈ, ਤਕਲੀਫ ਹੁੰਦੀ ਹੈ। ਇਸ ਕਰਕੇ ਇਹਨਾਂ ਦਾ ਦੁੱਖ ਦਰਦ ਸਮਝਣਾ ਚਾਹੀਦਾ ਹੈ। ਮਹਾਂਪੁਰਖਾਂ ਨੇ ਕਿਹਾ, ਜੇ ਅਸੀਂ ਮਾਲਕ ਦੇ ਜੀਅ ਜੰਤ 'ਤੇ ਤਰਸ ਨਹੀਂ ਕਰਦੇ ਤਾਂ ਫਿਰ ਮਾਲਕ ਸਾਡੇ 'ਤੇ ਵੀ ਤਰਸ ਨਹੀਂ ਕਰਦਾ। ਸੋ ਸੰਗਤ ਜੀ, ਇਹ ਸਾਖੀ ਆਪਾਂ ਆਪ ਜੀ ਨੂੰ ਡਰਾਉਣ ਦੇ ਲਈ ਨਹੀਂ ਬਲਕਿ ਸਮਝਾਉਣ ਦੇ ਲਈ ਸੁਣਾਈ।
ਤਾਂ ਜੋ ਸਾਨੂੰ ਇਹ ਗੱਲ ਸਮਝ ਦੇ ਵਿੱਚ ਆ ਜਾਵੇ। ਕਈ ਵਾਰ ਅਸੀਂ ਵੀ ਜਾਣੇ ਅਣਜਾਣੇ ਵਿੱਚ ਇੱਦਾਂ ਦੀਆਂ ਗਲਤੀਆਂ ਕਰ ਬੈਠਦੇ ਹਾਂ। ਮੰਨਦੇ ਹਾਂ ਕਿ ਕੁਝ ਜਾਨਵਰ, ਕੁਝ ਪਸ਼ੂਆਂ ਤੋਂ ਇਨਸਾਨ ਕੰਮ ਲੈਂਦਾ ਹੈ, ਪਰ ਉਹਨਾਂ ਦੀ ਦੇਖਭਾਲ ਕਰਨਾ, ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖਣਾ ਤਾਂ ਸਾਡਾ ਫਰਜ਼ ਹੈ, ਪਰ ਅੱਤਿਆਚਾਰ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਵੀ ਜੀਵ ਜੰਤੂ, ਜਾਨਵਰ, ਪਸ਼ੂ ਦਰਦ ਦੇ ਵਿੱਚ ਹੈ, ਤਕਲੀਫ ਦੇ ਵਿੱਚ ਹੈ, ਉਸ ਦੀ ਮਦਦ ਕਰੋ। ਮਹਾਂਪੁਰਖ ਜੀ ਹਮੇਸ਼ਾ ਹੀ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਭਾਈ ਧਰਤ ਦੇ ਉੱਤੇ ਜੋ ਵੀ ਜੀਵ ਆਏ ਹਨ, ਹਰ ਇੱਕ ਜੀਵ ਆਪੋ ਆਪਣੇ ਕਰਮਾਂ ਦਾ ਭੋਗ ਰਹੇ ਹਨ। ਕੋਈ ਕਿਸੇ ਕਰਮ ਦਾ, ਕੋਈ ਕਿਸੇ ਜੂਨ ਵਿੱਚ ਆਇਆ ਹੈ, ਕੋਈ ਕਿਸੇ ਕਰਮ ਕਰਕੇ ਕਿਸੇ ਜੂਨ ਵਿੱਚ ਆਇਆ ਹੈ। ਅਤੇ ਮਨੁੱਖ ਦੇ ਉੱਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਰਸ ਕਰਕੇ ਪਤਾ ਨਹੀਂ ਕਿਹੜੇ ਚੰਗੇ ਕਰਮ ਕਰਕੇ ਉਹਨਾਂ ਨੂੰ ਮਨੁੱਖੀ ਜਾਮਾ ਦਿੱਤਾ ਹੈ ਅਤੇ ਮਨੁੱਖ ਨੂੰ ਉਹ ਤਾਕਤ, ਪਾਵਰ ਦੇ ਕੇ ਭੇਜਿਆ ਹੈ ਜਿਹਦੇ ਨਾਲ ਮਨੁੱਖ ਆਪਣਾ ਭਲਾ ਕਰ ਸਕਦਾ ਹੈ ਅਤੇ ਜੇ ਉਹ ਚਾਹਵੇ ਤਾਂ ਦੂਜਿਆਂ ਦਾ ਵੀ ਭਲਾ ਕਰ ਸਕਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਮਨੁੱਖ ਨੂੰ ਇਹ ਧਰਤੀ ਤੇ ਭੇਜਿਆ ਛੋਟੇ ਬੱਚੇ ਦੇ ਰੂਪ ਦੇ ਵਿੱਚ, ਤੇ ਉਸ ਵਕਤ ਉਹਦੇ ਵਿੱਚ ਗੁਰੂ ਦੇ ਗੁਣ, ਗੁਰੂ ਦੀ ਮੱਤ ਹੁੰਦੀ ਹੈ। ਪਰ ਜਿਉਂ ਹੀ ਬੱਚਾ ਵੱਡਾ ਹੁੰਦਾ ਹੈ, ਗੁਰੂ ਦੀ ਮੱਤ, ਗੁਰੂ ਦੇ ਗਿਆਨ ਨੂੰ ਭੁੱਲ ਕੇ ਆਪਣੀ ਮਨਮਰਜ਼ੀ ਕਰਨੀ ਸ਼ੁਰੂ ਕਰ ਦਿੰਦਾ ਹੈ। ਛੋਟੇ ਬੱਚਿਆਂ ਦੇ ਵਿੱਚ ਕੋਈ ਵੈਰ ਵਿਰੋਧ, ਈਰਖਾ ਦੀ ਭਾਵਨਾ ਨਹੀਂ ਹੁੰਦੀ, ਪਰ ਜਿਉਂ-ਜਿਉਂ ਆਪਾਂ ਵੱਡੇ ਹੁੰਦੇ ਹਾਂ, ਦੁਨੀਆਂਦਾਰੀ ਵਿੱਚ ਵਿਚਰਦੇ ਹਾਂ ਤੇ ਸਾਰੇ ਵਿਸ਼ੇ ਵਿਕਾਰ ਸਾਡੇ ਵਿੱਚ ਆ ਜਾਂਦੇ ਹਨ। ਪਰ ਸੰਗਤ ਜੀ, ਜੋ ਮਨੁੱਖ ਗੁਰੂ ਦੀ ਮੱਤ ਅਨੁਸਾਰ ਚੱਲਦੇ ਹਨ, ਗੁਰੂ ਦੇ ਗਿਆਨ ਦੇ ਅਨੁਸਾਰ ਚੱਲਦੇ ਹਨ, ਗੁਰੂ ਸਾਹਿਬ ਜੀ ਉਹਨਾਂ ਦੇ ਬਹੁਤ ਖੁਸ਼ ਹੁੰਦੇ ਹਨ, ਉਹਨਾਂ ਦੇ ਬਹੁਤ ਤਰਸ ਕਰਦੇ ਹਨ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮਨੁੱਖ ਨੂੰ ਧਰਤੀ ਤੇ ਇਸ ਕਰਕੇ ਭੇਜਿਆ ਸੀ ਕਿ ਇਹਨਾਂ ਤਾਕਤਾਂ, ਇਹਨਾਂ ਪਾਵਰਾਂ ਕਰਕੇ ਬੰਦਿਆ ਤੂੰ ਧਰਤੀ ਤੇ ਜਾ ਤੇ ਨੇਕ ਕੰਮ ਕਰ, ਚੰਗੇ ਕੰਮ ਕਰ, ਆਪਣੇ ਪਿਛਲੇ ਮਾੜੇ ਕਰਮ ਕਟਵਾ ਲੈ ਅਤੇ ਅੱਗੇ ਸੋਹਣੇ ਸੋਹਣੇ ਲੇਖ ਲਿਖਵਾ ਲੈ। ਪਰ ਮਨੁੱਖ ਨੇ ਇਹਦਾ ਉਲਟਾ ਕਰਨਾ ਸ਼ੁਰੂ ਕਰ ਦਿੱਤਾ। ਬਾਬਾ ਜੀ ਨੇ ਸਾਨੂੰ ਇੱਥੇ ਭੇਜਿਆ ਸੀ ਸਰਬੱਤ ਦਾ ਭਲਾ ਕਰਨ ਦੇ ਲਈ, ਆਪਣੀ ਬਾਕੀ ਜੀਆਂ ਜੰਤਾਂ ਦਾ ਭਲਾ ਕਰਨ ਦੇ ਲਈ, ਉਹਨਾਂ ਦੀ ਮਦਦ ਕਰਨ ਦੇ ਲਈ, ਪਰ ਅਸੀਂ ਤਾਂ ਓਨਾ ਹੀ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ ਫਿਰ ਕਈ ਵਾਰ ਗੁਰੂ ਸਾਹਿਬ ਜੀ ਨੂੰ ਇਹ ਕੁਦਰਤ ਨੂੰ ਸਾਡੇ ਲਈ ਸਖਤ ਫੈਸਲੇ ਕਰਨੇ ਪੈਂਦੇ ਹਨ, ਜੋ ਅਸੀਂ ਚਾਹੁੰਦੇ ਹੋਇਆਂ ਵੀ ਗੁਰੂ ਸਾਹਿਬ ਜੀ ਸਾਡੇ ਤੇ ਸਦਾ ਹੀ ਮਿਹਰਬਾਨ ਰਹਿਣ ਤਾਂ ਇਹ ਕੁਦਰਤ ਕਾਇਨਾਤ ਸਾਡੇ ਤੇ ਮਿਹਰਬਾਨ ਰਹੇ, ਤਾਂ ਫਿਰ ਸਾਡਾ ਵੀ ਫਰਜ਼ ਹੈ ਕਿ ਅਸੀਂ ਕੁਦਰਤ ਕਾਇਨਾਤ ਜੀਅ ਜੰਤਾਂ ਦਾ ਖਿਆਲ ਰੱਖੀਏ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇਹ ਜਾਨਵਰ, ਇਹ ਪੰਛੀ, ਪਰਿੰਦਿਆਂ, ਭਾਵ ਕਿ ਪਰਮਾਤਮਾ ਦੀ ਬਣਾਈ ਹੋਈ ਜੀਅ ਜੰਤਾਂ ਤੇ ਤਰਸ ਕਰਦੇ ਹਾਂ, ਤਾਂ ਵਾਹਿਗੁਰੂ ਸਾਡੇ ਤੇ ਬਹੁਤ ਤਰਸ ਕਰਦੇ ਹਨ। ਬਾਕੀ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।